ਭੁੱਖ ਜਿਹੀ ਲੱਗੀ ਆ, ਖਾ ਕੇ ਆਵਾਂ ਰੋਟੀ। ਚੱਲ ਪਕਾਈ ਤੇ ਹੈਗੀ ਐ ਇਹਨੇ।
ਕਿੱਥੇ ਚੱਲੀ ਆ?
ਚੱਲੀ ਆ, ਰਸੋਈ ਵਿੱਚ ਹੀ ਚੱਲੀ ਆ, ਹੋਰ ਅੱਗੇ ਕਿਹੜਾ ਰੋਜ਼ ਗਾਰਡਨ 'ਚ ਚੱਲੀ ਆ?
ਰੋਟੀ ਖਾਣ ਚੱਲੀ ਹੋਣੀ ਨਾ?
ਕਿਉਂ?
ਮੈਂ ਨਹੀਂ ਪਕਾਈਆਂ ਤੇਰੀਆਂ ਰੋਟੀਆਂ, ਆਪੇ ਪਕਾ ਤੇ ਖਾ।
ਤੇ ਨਹੀਂ ਪਕਾਈਆਂ ਤੇ ਨਹੀਂ ਸਹੀ, ਮੈਂ ਕਿਹੜਾ ਰੋਟੀ ਖਾਣ ਚੱਲੀ ਆ?
ਤੂੰ ਰੋਟੀ ਖਾਣ ਚੱਲੀ ਆ, ਮੈਨੂੰ ਪਤਾ ਹੈ ਤੈਨੂੰ ਭੁੱਖ ਬਰਦਾਸ਼ਤ ਨਹੀਂ ਹੁੰਦੀ ਹੈਗੀ।
ਪਤਾ ਵਾ ਤੇ ਫਿਰ ਮੈਂ ਕਿਹੜਾ ਵਰਤ ਰੱਖਿਆ ਵਾ ਵੀ ਮੈਂ ਰੋਟੀ ਖਾਣੀ ਨਹੀਂ ਆ, ਖਾਊਂਗੀ।
ਤੇ ਪਕਾ ਲਾ ਤੇ ਖਾ ਲਾ।
ਨਹੀਂ ਪਕਾਈ ਨਾ ਫਿਰ?
ਮੈਂ ਨਹੀਂ ਪਕਾਈ।
ਆਹੋ, ਹੁਣ ਹੱਥੀਂ ਲਿਆ ਕੇ ਆਹੋ ਕੁਛ ਹੀ ਕਰਨਾ ਸੀਗਾ।
ਤੇ ਸਵੇਰ ਦੀ ਉੱਠੀ ਨਹੀਂ ਤੇ ਤੂੰ ਤਾਂ ਸਵੇਰ ਦੀ ਉੱਠੀ ਨਹੀਂ ਆ।
ਕੋਈ ਗੱਲ ਨਹੀਂ, ਆਹੋ, ਤੇ ਅੰਦਰ ਆ ਕੇ ਪੁੱਛਿਆ ਵੀ ਮਨਪ੍ਰੀਤ ਤੂੰ ਠੀਕ ਆ ਕਿ ਨਹੀਂ ਠੀਕ ਹੈਗੀ?
ਤੂੰ ਠੀਕ ਹੀ ਆ, ਤੈਨੂੰ ਕੀ ਹੋਇਆ ਵਾ?
ਨਾ ਠੀਕ ਕਿੱਥੋਂ ਆ, ਮੇਰੇ ਢਿੱਡ ਪੀੜ ਇੰਨੀ ਜ਼ਿਆਦੀ ਹੋਣ ਡਈ ਆ। ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਕਰਦੀ ਆ ਨਾ ਫੋਨ, ਵੇਖੀਂ ਆ ਫਿਰ ਸਾਰੀਆਂ ਗੱਲਾਂ ਦੱਸਦੀ ਤੇ ਗਵਾਹੀ ਵੀ ਵੇਖੀਂ ਮੈਂ ਆਪਣੇ ਭਾਈਏ ਦੀ ਪਾਉਣ ਦੀ।
ਹੁਣ ਰੋ ਕੇ ਤੇ ਵਿਖਾ ਦੇ, ਜੇ ਢਿੱਡ ਪੀੜ ਹੁੰਦੀ ਤੇ ਜਾ ਖਾ ਲਾ ਰੋਟੀ। ਭੁੱਖ ਨਾ ਹੁੰਦੀ
ਮੈਂ ਕਿਉਂ ਖਾਵਾਂ ਹੁਣ, ਹੁਣ ਮੈਂ ਆਪੇ ਪਕਾ ਕੇ
ਨਹੀਂ, ਜਿਹੜੀਆਂ ਮੈਂ ਪਕਾਈਆਂ ਉਹ ਖਾ ਲਾ, ਕੋਈ ਨਹੀਂ, ਮੈਂ ਬਾਅਦ ਚ ਫੇਰ ਪਕਾ
ਮੈਂ ਮੰਮੀ ਨੂੰ ਦੱਸੂੰਗੀ ਨਾ ਵੀ ਮੇਰਾ ਵਾਹਵਾ ਹੌਲਾ ਭਾਰ ਹੋਇਆ, ਹੁਣ ਮੈਂ ਆਪਣੀਆਂ ਪਕਾਇਆ ਕਰਨੀਆਂ, ਆਪਣੇ ਬੰਦੇ ਦੀਆਂ ਪਕਾਇਆ ਕਰਨੀਆਂ, ਤੁਸੀਂ ਪਕਾਉਂਦੀ ਰਿਹਾ ਕਰੋ ਆਪਣੀਆਂ।
ਚੱਲ ਵੇਖ ਲਈਂ ਜੋ ਕਰਨਾ ਤੂੰ।
ਆਹੋ।
ਹੁਣ ਤੇ ਖਾ।
ਆ ਹੁਣ ਨਿਪਟਾਰਾ ਤੇ ਮੈਂ ਫੋਨ ਤੇ ਹੀ ਕਰੂੰਗੀ ਨਾ।
ਕਰ ਲਈਂ ਜੋ ਕਰਨਾ, ਰੋਟੀ ਖਾ ਲਾ ਹੁਣ।
ਆਹੋ, ਖਾ ਲਾ ਰੋਟੀ। ਇੰਨੀਆਂ ਗੱਲਾਂ ਸੁਣਾ ਕੇ ਹੁਣ ਰੋਟੀ ਖਾ ਲਾ। ਵੇਖ ਕਿੱਦਾਂ ਆਪਣੀ ਗਿਣਤੀ ਦੀਆਂ ਚਾਰ ਪਕਾ ਕੇ ਬੈਠੀ। ਆਹਾ, ਕੀ ਅੰਤਰੇ ਠੰਡੀਆਂ ਜਿਹੀਆਂ ਹੋ ਗਈਆਂ। ਆਹਾ, ਮਨਜੋਤ ਤੇ ਜਾ ਕੇ ਉੱਥੇ ਪੂਰੀਆਂ ਖਾਣ ਡਿਆ ਹੋਣਾ। ਇਹਨੋਂ ਚੰਗਾ ਤਾਂ ਮੈਂ ਨਾਲ ਹੀ ਚਲ ਜਾਂਦੀ। ਚੱਲ ਘੜੀ ਕੁ ਇਹ ਖਾ ਕੇ ਗੁਜ਼ਾਰਾ ਕਰ ਲੈਨੀ ਆ, ਬਾਅਦ ਚ ਫੇਰ ਵੇਖਦੀ ਆ। ਹੱਥ ਤੇ ਰੱਖ ਕੇ ਖਾ ਲੈਨੀ, ਨਹੀਂ ਤੇ ਲੈ ਭਾਂਡੇ ਭੁੰਡੇ ਵੀ ਮਾਂਜੇ ਈ ਓ ਮਾਰ। ਆ ਤੇ ਕੰਮ ਹੀ ਸੌਖਾ ਵਾ। ਮੈਂ ਕਾਹਤੋਂ ਐਵੇਂ ਹੱਥ ਠਾਰਨੇ, ਏਦਾਂ ਹੀ ਖਾਨੀ ਰੋਟੀ।
ਮਨਪ੍ਰੀਤ, ਹੱਥ ਤੇ ਰੱਖ ਕੇ ਖਾਣ ਡਈ ਅੱਜ ਰੋਟੀ?
ਨਹੀਂ ਨਹੀਂ, ਲੂਣ ਵੇਖਣ ਡਈ ਆ।
ਅੱਛਾ, ਕੰਮ ਕਰ ਲਿਆ ਸਾਰਾ?
ਹੋਰ, ਕੰਮ ਤੇ ਐਂ ਸਾਰਾ ਕਰ ਲਿਆ, ਭਾਂਡੇ ਭੁੰਡੇ ਮਾਂਜ ਲਏ।
ਟਾਈਮ ਨਾਲ ਹੀ ਵਿਹਲੀ ਹੋ ਗਈ ਅੱਜ।
ਆ ਫਿਰ ਦੁਪਹਿਰਾਂ ਨਹੀਂ ਬਣਾਈ ਨਾ।
ਅੱਛਾ।
ਫਿਰ ਤੁਹਾਨੂੰ ਪਤਾ ਭਾਜੀ ਦੀ ਡਿਊਟੀ ਤੋਂ ਆ ਕੇ ਵੀ ਖਾਣੀ ਹੁੰਦੀ ਆ।
ਆਹੋ।
ਉਹਦੇ ਕਰਕੇ। ਚਲ ਆ ਜਾ ਅੰਦਰ। ਆ ਜਾ, ਆ ਜਾ।
ਹਜੇ ਉੱਠਿਆ ਨਹੀਂ ਮੁੰਡਾ?
ਨਾ, ਫੇਰ ਸੌਂ ਗਿਆ ਸੀਗਾ।
ਅੱਛਾ।
ਮੈਂ ਕਿਹਾ ਚੱਲ ਠੰਡ ਵਾ ਤੇ ਨਿਆਣਾ ਸੁੱਤਾ ਹੀ ਰਵੇ ਤੇ ਚੰਗਾ ਵਾ।
ਗੋਪੀ ਕਿੱਧਰ ਈ?
ਹੈਂ?
ਗੋਪੀ ਕਿੱਥੇ?
ਹਾਂ ਵੇ ਬੈਠੀ ਸੋਫਿਆਂ ਵਾਲੇ ਅੰਦਰ।
ਅੱਛਾ, ਕੰਮ ਕੁੰਮ ਨੂੰ ਨਹੀਂ ਹੱਥ ਹੁੱਥ ਲਾਉਂਦੀ ਫਿਰ?
ਕੰਮ ਕੁੰਮ ਆ ਮਾੜਾ ਮੋਟਾ ਜਿਹਾ ਜਿਹੜਾ ਮੈਂ ਰਹਿਣ ਦਾ ਉਹ ਹੀ ਆ।
ਅੱਛਾ। ਤੇ ਓਦਾਂ ਤੂੰ ਕਿਹਾ ਕਰ ਕਿ ਮਾੜਾ ਮੋਟਾ ਕਰਿਆ ਕਰੇ। ਤੇ ਆ ਮੈਨੂੰ ਲੱਗਦਾ ਜਿੱਦਾਂ ਸਬਜ਼ੀ ਉਹਨੇ ਬਣਾਈ ਹੁੰਦੀ, ਏਦਾਂ ਦੀ ਉਹ ਹੀ ਬਣਾਉਂਦੀ ਹੁੰਦੀ ਆ।
ਤੜਕਾ ਦੀਦੀ ਸਾਰਾ ਮੈਂ ਹੀ ਕੱਟਿਆ ਆ। ਬਸ ਲੂਣ ਮਿਰਚ ਹੀ ਪਾਇਆ ਉਹਨੇ।
ਅੱਛਾ।
ਤੇ ਚਾਰ ਕੜਛੀਆਂ ਮਾਰੀਆਂ, ਹੋਰ ਕੀ ਕੀਤਾ?
ਉਹਦਾ ਕੰਮ ਤੂੰ ਕਰਦੀ ਹੈ ਨਾ ਸਾਰਾ। ਮੈਂ ਮਨਪ੍ਰੀਤ
ਤੇ ਕਰਨਾ ਹੀ ਪੈਂਦਾ ਵਾ।
ਮਨਪ੍ਰੀਤ ਓਦਾਂ ਨਾ ਇੱਕ ਗੱਲ ਹੈਗੀ ਓ, ਹੈ ਬੜੀ ਤੇਜ਼ ਆ ਇਹ।
ਸਹੀ ਗੱਲ ਵਾ, 4 ਸਾਲ ਮੇਰੇ ਤੋਂ ਪਹਿਲਾਂ ਕੀ ਜੰਮ ਪਈ ਆ। ਬਹੁਤੇ ਵੱਡੇ ਹੋਣ ਦਾ ਮਾਣ ਕਰਦੀ।
ਪਹਿਲਾਂ ਤਾਂ ਸਾਡੇ ਘਰ ਵੀ
ਹਰ ਗੱਲ 'ਚ ਦੀਦੀ ਮੈਨੂੰ ਅਕਲਾਂ ਦੇਈ ਜਾਊ, ਹਰ ਗੱਲ 'ਚ ਅਕਲਾਂ ਦੇਈ ਜਾਊ। ਹੁਣ ਬੰਦਾ ਕਿੰਨੀ ਕੁ ਕਿਸੇ ਦੀ ਅਕਲ ਵਰਤੀ ਜਾਊਗਾ?
ਆਹੋ, ਬੰਦੇ ਕੋਲ ਆਪਣੀ ਵੀ ਤਾਂ ਹੁੰਦੀ ਆ।
ਤੇ ਹੋਰ ਬਥੇਰੀ, ਮੈਨੂੰ ਤੇ ਇਹਦੇ ਨਾਲੋਂ ਜ਼ਿਆਦਾ ਹੀ ਆ।
ਤੇ ਨਾਲ ਮੇਰੀ ਗੱਲ ਸੁਣ, ਜਦੋਂ ਸਾਡੇ ਘਰ ਆਉਂਦੀ ਹੁੰਦੀ ਸੀ ਨਾ ਤੇ ਮੈਨੂੰ ਕਰੀ ਜਾਣਾ, ਲੈ ਤੁਹਾਡੀ ਦਰਾਣੀ ਜਠਾਣੀ ਦੀ ਤਾਂ ਲੜਾਈ ਬੜੀ ਹੁੰਦੀ ਆ, ਤੁਸੀਂ ਤਾਂ ਲੜਦੀਆਂ ਹੀ ਬੜਾ ਵਾ। ਤੇ ਹੁਣ ਵੇਲਾ ਆਪ ਕਿੰਨੀ ਕੁ ਤੇਰੇ ਨਾਲ ਬਣਾ ਕੇ ਰੱਖਦੀ ਆ।
ਮੈਂ ਹੀ ਆ ਜਿੰਨੀ ਕੁ ਬਣਾ ਲਾਂ।
ਫਿਰ ਤੈਨੂੰ ਇਹ ਹੋ ਜਾਂਦਾ ਨਾ ਵੀ ਭੈਣ ਆ, ਭੈਣ ਕਰਕੇ।
ਜਿੰਨਾ ਕੁ ਚੁੱਪ ਕੀਤੀ ਰਵਾਂ। ਵੱਡੀ ਹੋਣ ਦੇ ਕਰਕੇ ਫਿਰ ਰਿਸਪੈਕਟ ਵੀ ਕਰਨੀ ਪੈਂਦੀ।
ਹਾਂ।
ਉਤੋਂ ਮੰਮੀ ਬੜਾ ਫੋਨ ਕਰਕੇ ਕਹੂਗੀ, ਵੱਡੀ ਅੱਗੇ ਬੋਲੀ ਨਾ, ਬੋਲੀ ਨਾ। ਫਿਰ ਅਗਲਿਆਂ ਦਾ ਮਾਨ ਸਨਮਾਨ ਰੱਖਣਾ ਪੈਂਦਾ ਨਾ।
ਆਹੋ।
ਉਹਦੇ ਕਰਕੇ।
ਮੈਂ ਤਾਂ ਅੱਗੇ ਕਹਿੰਦੀ, ਮੈਂ ਕਿਹਾ ਮਨਪ੍ਰੀਤ ਵਿਚਾਰੀ ਵਾਹਵਾ ਹੀ ਭੋਲੀ ਜਿਹੀ ਆ ਹਨਾ।
ਤੇ ਹੋਰ।
ਐਡੀ ਤੇਜ਼ ਨਾਲ ਕੱਟੀ ਜਾਣ ਡਈ ਆ, ਨਹੀਂ ਤਾਂ ਹੋਰ ਕੋਈ ਹੁੰਦੀ ਤਾਂ ਉਹਨੂੰ ਲੜ ਕੇ ਪੇਕੇ ਚਲ ਜਾਂਦੀ।
ਸਹੀ ਗੱਲ ਵਾ, ਬੰਦਾ ਲੜ ਕੇ ਜਾਵੇ ਵੀ ਕਿੱਥੇ? ਉਹਦਾ ਭੈਣਾਂ ਭੈਣਾਂ ਨਹੀਂ ਇੱਕੋ ਘਰ ਹੋਣੀਆਂ ਚਾਹੀਦੀਆਂ।
ਆਹੋ, ਇਹ ਤੇ ਹੈ ਓਦਾਂ।
ਇੱਕ ਤਾਂ ਕਿੰਨੇ ਰਿਸ਼ਤੇ ਮਰ ਜਾਂਦੇ ਆ, ਉਤੋਂ ਫਿਰ ਦਰਾਣੀ ਜਠਾਣੀ ਦੇ ਕਰਕੇ ਏਡਾ ਨਹੀਂ ਰਹਿੰਦਾ ਪਿਆਰ ਪਿਊਰ ਜਿਹਾ।
ਆਹੋ, ਜੇ ਕਿਤੇ ਹੋਰ ਹੁੰਦੀਆਂ ਤੇ ਨਾਲੇ ਤੇ ਇੱਕ ਦੂਜੀ ਕੋਲ ਆਉਂਦੀਆਂ ਜਾਂਦੀਆਂ, ਤੇ ਹੁਣ ਉੱਥੇ ਤਾਂ ਲੜਾਈ ਝਗੜਾ ਹੀ ਆ।
ਹੋਰ।
ਨਾਲੇ ਸ਼ੁਰੂ ਤੋਂ ਹੀ ਨਹੀਂ ਕੰਮ ਕਰਕੇ ਰਾਜੀ ਹੈਗੀ।
ਆਹੋ, ਤਾਂ ਹੀ ਮੈਨੂੰ ਲੈ ਆਈ ਆ ਕਿ।
ਹਾਂ, ਕਹਿੰਦੀ ਨਹੀਂ ਇਹ ਕਰੀ ਜਾਇਆ ਕਰੂਗੀ।
ਵੀ ਹੋਰ ਕੋਈ ਲਿਆਉਂਗੀ ਤੇ ਐਵੇਂ ਲੜੂਗੀ ਮੇਰੇ ਨਾਲ, ਤੇ ਇਹ ਲੜ ਕੇ ਕਿੱਥੇ ਜਾਊਗੀ?
ਤੇ ਤੇਰੀ ਸੱਸ ਵੀ ਨਹੀਂ ਕੁਛ ਕਹਿੰਦੀ ਹੈਗੀ?
ਉਹ ਤਾਂ ਬਾਬਾ ਮੇਰਾ ਪੱਖ ਪੁੱਖ ਪੂਰਦੀ ਏਦਾਂ। ਉਹਨੂੰ ਤਾਂ ਪਤਾ ਹੀ ਆ ਵੀ ਲੜਦੀ ਉਹ, ਲੜਾਈ ਇਹੋ ਸ਼ੁਰੂ ਕਰਦੀ ਹਮੇਸ਼ਾ ਹੀ।
ਅੱਛਾ। ਹਾਂ।
ਹੂੰ।
ਤੇ ਫਿਰ ਭਾਜੀ ਵੀ ਨਹੀਂ ਬੋਲਦੇ?
ਭਾਜੀ ਤੇ ਪੂਰਾ, ਭਾਜੀ ਤੇ ਕਹਿੰਦਾ ਵਾ ਵੀ ਤੂੰ ਲੜਦੀ ਆ ਗੋਪੀ, ਤੇ ਮੇਰੀ ਭੈਣ ਤੇ ਮੇਰਾ ਸਾਲੀ ਮੇਰੀ ਤੇ ਬਹੁਤ ਚੰਗੀ ਆ, ਭੈਣਾਂ ਵਰਗੀ ਆ।
ਹਾਂ। ਨਹੀਂ, ਇਹ ਤਾਂ ਹੈ ਹੀ ਬੜੀ ਲੜਾਕੀ ਆ। ਮੇਰੀ ਦਰਾਣੀ ਨੂੰ ਵੀ ਬਥੇਰੀ ਚੁੱਕਣਾ ਦਿੰਦੀ ਹੁੰਦੀ ਸੀ।
ਉਹ ਤਾਂ ਚੁੱਕਣਾ ਚੱਕਣਾ ਤੇ ਨਹੀਂ ਦਿੰਦੀ ਏਡੀ। ਮੇਰੀ ਤੇ ਉਦਾਂ ਹੀ ਨਹੀਂ ਬਣਦੀ ਫਿਰ, ਤੈਨੂੰ ਪਤਾ ਹੀ ਆ ਭੈਣਾਂ ਭੈਣਾਂ ਬਥੇਰੀਆਂ ਜਿੱਦ ਕਰਦੀਆਂ ਹੀ ਹੁੰਦੀਆਂ ਹਨਾ।
ਕੋਈ ਨਹੀਂ, ਹੌਲੀ ਹੌਲੀ ਤੇ। ਨਹੀਂ
ਨਿੱਕੇ ਹੁੰਦੇ ਐਵੇਂ ਕਈ ਵਾਰੀ ਮੈਂ ਜ਼ਿਆਦਾ ਜਿੱਦ ਕਰ ਜਾਂਦੀ ਹੁੰਦੀ ਸੀਗੀ ਤੇ ਸਮਝ ਜਾਂਦੀ ਹੁੰਦੀ ਸੀਗੀ ਵੀ ਇਹਨੂੰ ਚੀਜ਼ ਦੇਣੀ ਆ, ਪਰ ਇੱਥੇ ਲਿਆ ਕੇ ਪਤਾ ਨਹੀਂ ਕਾਹਤੋਂ ਸਰੀਕਾ ਕਰਦੀ ਆ ਮੈਨੂੰ।
ਉਹ ਤੇ ਫਿਰ ਦਰਾਣੀ ਜਠਾਣੀ ਦਾ ਹੋ ਹੀ ਜਾਂਦਾ ਮਾੜਾ ਮੋਟਾ ਤੇ।
ਪਰ ਫਿਰ ਵੀ ਭੈਣ ਵਾ।
ਉਹਦਾ ਬਥੇਰਾ ਕਰ ਲੈਂਦੀ ਆ, ਤੂੰ ਹੀ ਕਹਿੰਦੀ ਚੁੱਕਣਾ ਨਹੀਂ ਦਿੰਦੀ। ਮੈਨੂੰ ਪੁੱਛ ਕੇ ਵੇਖ ਮੈਂ ਕਿੱਦਾਂ ਇੰਨਾ ਚਿਰ ਕੱਟਦੀ।
ਹੂੰ।
ਮੇਰੀ ਦਰਾਣੀ ਨੂੰ ਤੇ ਜਾ ਕੇ ਇਹਨੇ ਇੰਨੀਆਂ ਲੂਤੀਆਂ ਲਾਉਣੀਆਂ, ਇੰਨੀਆਂ ਲਾਉਣੀਆਂ ਨਾ, ਮੈਨੂੰ ਹੀ ਪਤਾ ਹੀ ਸਾਡੇ ਘਰ ਬੜਾ ਕਲੇਸ਼ ਪੈਂਦਾ ਰਿਹਾ ਆ। ਤੇ ਹੁਣ ਵੀ ਆ ਮੈਂ ਤੇਰੀ ਉਹ ਕੱਲ ਮਾੜੀ ਜੀ ਗੱਲ ਸੁਣ ਲਈ ਸੀ, ਉਹ ਵੀ ਮੈਂ ਸਾਗ ਤੋੜਨ ਦੀ, ਮੈਂ ਕਿੱਥੇ ਸੁਣਨੀ ਸੀ ਓਦਾਂ।
ਇਤੋਂ
ਤੇ ਫੇਰ ਮੈਨੂੰ ਪਤਾ ਲੱਗਾ ਵੀ ਇਹ ਇੰਨੀ ਲੜਨ ਡਈ ਆ।
ਤੇ ਹੋਰ ਕੱਲ ਸੁਣ ਲਿਆ ਸੀ ਤੁਸੀਂ?
ਮੈਂ ਥੋੜੀ ਜਿਹੀ ਆਵਾਜ਼ ਸੁਣੀ ਸੀ, ਫਿਰ ਮੈਨੂੰ ਕੀ ਲੋੜ ਆ ਸੁਣਨ ਦੀ, ਮੈਂ ਤੇ ਚਲ।
ਕੱਲ ਤੇ ਇੰਨਾ ਕੁ ਗੁੱਸਾ ਸੀ ਨਾ ਮੈਨੂੰ ਵੀ ਮੇਰਾ ਜੀ ਕਰਨ ਡਿਆ ਸੀ ਧੂ ਕੇ ਖੜ ਕੇ ਤੇ ਨਹਿਰੇ ਹੀ ਸੁੱਟਦਾ ਇਹਨੂੰ।
ਅੱਛਾ। ਤੇ ਭਲਾ ਲੜਨ ਕਾਹਤੋਂ ਡਈਆਂ ਸੀ ਤੁਸੀਂ?
ਪੇਕੇ ਜਾਣ ਤੋਂ ਹੀ।
ਅੱਛਾ।
ਜਦੋਂ ਦੀਦੀ ਮੈਂ ਹੋਣਾ ਹੁੰਦਾ ਨਾ ਤਿਆਰ, ਹੁਣ ਵੇਖੋ ਵੀ ਮੇਰੇ ਨਿਆਣੇ ਨਿੱਕੇ ਆ, ਜੇ ਮੰਨ ਲਾ ਇਹ ਤੇ ਉਹਦੇ ਚਲ ਜਾਣਗੇ ਘਰੋਂ ਤੇ ਮੇਰੇ ਨਿਆਣਿਆਂ ਨੇ ਜੀ ਲਾਉਣਾ?
ਹੂੰ। ਆਹੋ। ਹਾਂ।
ਤੇ ਸਹੀ ਗੱਲ ਆ।
ਆਹੋ, ਤੇ ਜੇ ਮੈਂ ਕਿਹਾ ਵੀ ਮੈਨੂੰ ਜਾਣ ਦੋ ਪਹਿਲਾਂ, ਨਿਆਣੇ ਰੌਣਕ ਮੇਲੇ ਵਿੱਚ ਰਹਿ ਆਉਣਗੇ ਤੇ ਫੇਰ ਤੁਸੀਂ ਭਾਵੇਂ ਚੱਲ ਵੀ ਜਾਇਓ।
ਆਹੋ।
ਤੇ ਫੇਰ ਕੀ, ਭਾਵੇਂ ਕੀ ਪਤਾ ਮੈਂ ਕੱਲੀ ਆ ਜਾਂਦੀ ਤੇ ਨਿਆਣੇ ਉੱਥੇ ਛੱਡ ਆਉਂਦੀ ਉਹਦੇ ਕੋਲ ਹੀ।
ਹਾਂ।
ਆਹੋ, ਤੇ Udhay ਦੇ ਨਾਲ ਇਕੱਠੇ ਆ ਜਾਂਦੇ, ਪਰ ਨਾ, ਸਮਝਣਾ ਹੀ ਨਹੀਂ ਆ। ਬਸ ਲੜਾਈ ਪਾ ਲਈ, ਮੈਂ ਜਾਣਾ ਐਰਕਾ, ਮੈਂ ਜਾਣਾ ਪਹਿਲਾਂ, ਮੈਂ ਜਾਣਾ। ਮੈਂ ਕਿਹਾ ਫਿਰ ਹੁਣ ਬਹਿ ਜਾ। ਨਾ ਉਹ ਗਈ ਤੇ ਨਾ ਮੈਨੂੰ ਜਾਣ ਦਿੱਤਾ।
ਦੋਵੇਂ ਰਹਿ ਗਈਆਂ ਫਿਰ।
ਆਹੋ, ਹੁਣ ਸਵੇਰੇ ਦੀ ਭਾਜੀ ਨੂੰ ਚੁੱਕਣਾ ਦੇਣ ਡਈ ਸੀਗੀ ਤੇ ਭਾਜੀ ਕਹਿੰਦੇ ਮੈਨੂੰ ਪਤਾ ਲੜਾਈ ਤੇ ਤੂੰ ਸ਼ੁਰੂ ਕਰਦੀ ਆਂ।
ਆਹੋ, ਜਦ ਅਗਲੇ ਨੇ ਵੇਖਣਾ ਸਾਰਾ ਕੰਮ ਕਾਰ ਕਰਦੀ ਪਈ ਤੇ ਉਹਨੇ ਤਾਂ ਕਹਿਣਾ ਹੀ ਆ।
ਤੇ ਹੋਰ ਮੈਂ ਤੇ ਹੁਣ ਕਿਹਾ ਨੀ ਮੂੰਹ ਤੇ ਵੀ ਚੰਗੀ ਰਹੀ ਆ, ਹੁਣ ਪੈ ਗਈ ਆ ਠੰਡ।
ਕਹਿ ਦੇਣਾ ਸੀ ਸਗੋਂ ਤੂੰ।
ਮੈਂ ਨੀ ਫਿਰ, ਮੈਂ ਮੂੰਹ ਘੱਟ ਹੀ ਲਾਉਣੀ ਹੁੰਨੀ ਆ। ਐਵੇਂ ਹੀ ਫਿਰ।
ਕਲੇਸ਼ ਦਾ ਵੀ ਮੂੰਹ ਹੀ ਕਾਲਾ ਆ।
ਤੇ ਹੋਰ ਫਿਰ ਨਾਲੇ ਫਿਰ ਭਾਜੀ ਦੀ ਨਿਗਾਹ ਦੇ ਵਿੱਚ ਥੋੜਾ ਮੈਂ ਬੁਰੀ ਬਣਨਾ। ਆਹੋ।
ਮੇਰੀ ਗੱਲ ਸੁਣ, ਭਾਵੇਂ ਆਪਣੀਆਂ ਗੱਲਾਂ ਸੁਣਨ ਡਈ ਹੋਵੇ ਉਹ।
ਨਹੀਂ, ਡਰਾਇੰਗ ਰੂਮ ਵਿੱਚ ਹੀ।
ਪਤਾ ਵੀ ਨਹੀਂ ਆ ਕੋਈ, ਉਹ ਨਾ ਹੋਵੇ ਮੇਰੇ ਦੁਆਲੇ ਹੋ ਜਾਵੇ ਵੀ ਤੂੰ ਖਰੇ ਚੁੱਕਣਾ ਦੇਣਾ ਈ। ਮੈਂ ਤਾਂ ਉਦਾਂ ਹੀ ਨਾ ਤੇਰੇ ਨਾਲ ਸੁਭਾਗੀ ਜਿਹੀ ਗੱਲ ਕੀਤੀ ਆ, ਮੇਰਾ ਨਾ ਉਦਾਂ ਹੀ ਤੇਰੇ ਨਾਲ ਪਿਆਰ ਜ਼ਿਆਦਾ ਆ।
ਆਦਤ ਵੀ ਹੈਗੀ ਆ, ਇੱਧਰ ਉੱਧਰ ਲਾ ਕੇ ਸੁਣ ਵੀ ਲੈਂਦੀ ਹੁੰਦੀ ਭੈਣਾ।
ਆਹਾਂ।
ਆਹੋ, ਕਈ ਵਾਰੀ ਮੈਂ ਤਾਂ ਮਨਜੋਤ ਕੋਲ ਹੀ ਚੁਗਲੀਆਂ ਕਰਨ ਡਈ ਹੁੰਦੀ ਆ ਤੇ ਸੁਣ ਲੂਗੀ।
ਅੱਛਾ।
ਆਹੋ, ਤੇ ਹੁਣ ਦੱਸ ਆਪਣਾ ਬੰਦੇ ਨਾਲ ਵੀ ਨੀ ਆਪਣਾ ਢਿੱਡ ਖੋਲ ਸਕਦੇ ਆਪਾਂ।
ਆਹੋ।
ਆਹੋ, ਤੇ ਹੁਣ ਮੈਂ ਇਹ ਥੋੜਾ ਵਾ, ਜੇ ਮੈਂ ਉੱਥੇ ਕਰਦੀ ਆ ਭਾਬੀ ਨਾਲ ਤੇ ਭਾਬੀ ਵੀ ਦੱਸ ਦਿੰਦੀ ਏ।
ਤੂੰ ਤਾਂ ਕਸੂਤੀ ਫਸ ਗਈ।
ਮੈਂ ਤੇ ਫਸ ਗਈ ਚੰਗੀ ਤਰ੍ਹਾਂ।
ਹਾਂ।
ਮੈਂ ਤਾਂ ਅੱਗੇ ਕਿਹਾ, ਮੈਂ ਕਿਹਾ ਹੋਰ ਕੋਈ ਦਰਾਣੀ ਜਠਾਣੀ ਹੁੰਦੀ, ਪੇਕੇ ਜਾ ਕੇ ਖੁੱਲ ਕੇ ਚੁਗਲੀਆਂ ਕਰਿਆ ਕਰਨੀਆਂ ਸੀ।
ਹਾਂ।
ਮੈਂ ਤੇ ਨਾ ਇੱਥੇ ਕਰਨ ਜੋਗੀ ਤੇ ਨਾ ਮੈਂ ਪੇਕੇ ਹੀ ਕਰਨ ਜੋਗੀ।
ਤੇ ਹੁਣ ਫਿਰ ਉਹਨੇ ਤੁਹਾਨੂੰ ਦੱਸ ਤੇ ਫਿਰ ਉਹੀ ਲੜਾਈ ਤੇ ਫਿਰ ਰਹਿ ਗਈ।
ਤੇ ਹੋਰ, ਤੇ ਮੰਮੀ ਵੀ ਮੇਰੇ ਕੋਲ ਸੁਣ ਕੇ ਤੇ ਇਹਨੂੰ ਸਮਝਾਉਣ ਲੱਗ ਜਾਊਗੀ।
ਚੱਲ।
ਤੇ ਮੈਂ ਕਿਹਾ ਵੀ ਤੂੰ ਸਮਝਾਉਣਾ, ਉਹਨੇ ਸਮਝਣਾ ਵਾ? ਉਹ ਕਹਿੰਦੀ ਆ ਵੀ ਗਲਤੀ ਤੂੰ ਆ।
ਪਤਾ ਨਹੀਂ ਓਦਾਂ ਮਨਪ੍ਰੀਤ ਕਾਹਦਾ ਬਦਲਾ ਲੈਂਦੀ ਹੋਊਗੀ ਤੇਰੇ ਤੋਂ।
ਕੀ ਪਤਾ, ਜੰਮ ਪਈ ਉਹਨਾਂ ਦੇ ਘਰ ਪਈ ਆ ਨਾ ਮੈਂ, ਉਹੋ ਹੀ ਨਹੀਂ ਬਦਲਾ
ਉਦੋਂ ਤਾਂ ਕਹਿੰਦੀ ਮੈਂ ਭੈਣ ਲੈ ਕੇ ਆਉਣੀ, ਮੈਂ ਭੈਣ ਲੈ ਕੇ ਆਉਣੀ ਆ।
ਵੇਖਾਂ ਫਿਰ ਕਿਤੇ।
ਵੇਖ ਲਾ ਕਿਤੇ ਭੈਣੇ, ਉਹ ਨਾ ਹੋਵੇ ਕੰਧਾਂ ਨਾਲ ਲੱਗੀ ਹੋਵੇ, ਮੇਰੇ ਵੀ ਵਾਲ ਪਟਾਵੇ।
ਪੁੱਟੇ ਹਾਂ ਭਲਾ, ਢਾਹ ਵੀ ਲੈਣੀ ਆ, ਦੋਵੇਂ ਜਣੀਆਂ ਪੈ ਜਾਣਗੀਆਂ।
ਆਹੋ, ਓਦਾਂ ਹੁਣ ਕਿਹੜਾ ਭਾਜੀ ਘਰ ਹੈਗਾ ਈ।
ਆਹੋ। ਕੀ ਕਰਨ ਡੇ ਇੱਥੇ?
ਤੇਰੀਆਂ ਹੀ ਸੁਣਨ ਡਈ ਆ। ਆਹੋ, ਭੇਤ ਤੇ ਦੇਣ ਡਈ ਆ ਨਾ।
ਵੀ ਆਦਤ ਤੋਂ ਮਜਬੂਰ ਵਾਂ।
ਆਦਤ ਤੋਂ ਨਹੀਂ ਮਜਬੂਰ ਤੂੰ, ਭੇਤ ਤਾਂ ਦੇਣ ਡਈ ਆ ਨਾ ਘਰ ਦਾ। ਚੱਲ ਦੇ ਲਾ ਹੁਣ।
ਭੇਤ ਤੇ ਤੁਸੀਂ ਦਿੱਤਾ ਉੱਚੀ ਉੱਚੀ ਬੋਲ ਕੇ।
ਮੈਂ ਕਾਹਦਾ ਦਿੱਤਾ ਵਾ? ਤੂੰ ਤਾਂ ਸਾਰਾ ਉਹਨੂੰ ਘਰ ਆਈ ਨੂੰ ਦੱਸਣ ਡਈ ਆ। ਜਾ ਦੇ ਲਾ ਭੇਤ, ਮੈਂ ਜਾਨੀ ਆ।
ਗੱਲ ਵੀ ਨਹੀਂ ਕਰਨ ਦੇਣੀ ਹੁੰਦੀ।
ਕਹਿੰਦੀ ਭੇਤ ਦੇ ਲਾ। ਆ ਗਈ ਸੀ?
ਤੇ ਹੋਰ ਇੱਥੇ ਹੀ ਖਲੋਤੀ ਸੀਗੀ।
ਹਾਏ ਨੀ ਮੈਂ ਜਾਵਾਂ, ਕਿਤੇ ਲੜ ਹੀ ਨਾ ਪਵੇ।
ਵੇਖ ਲਾ ਹੁਣ ਕੀ ਕਰਨਾ ਈ।
ਓਹੋ, ਐਵੇਂ ਬਾਅਦ ਚੋਂ ਗੱਲਾਂ ਬਣਾਊਗੀ ਮੇਰੀਆਂ।
ਆਹੋ।
ਮੇਰੀ ਤਾਂ ਅੱਗੇ ਹੀ ਇਹਦੇ ਨਾਲ ਕੋਈ ਨਹੀਂ ਬਣਦੀ।
ਚੱਲ ਕੋਈ ਨਹੀਂ।
ਤੂੰ ਆ ਜੀਂ ਕਿਤੇ ਉਧਰ ਨੂੰ ਤੇ ਫਿਰ ਕਰਾਂਗੇ ਗੱਲਾਂ ਬਾਤਾਂ।
ਆਹੋ।
ਤੁਹਾਡੇ ਘਰ ਤੇ ਓਦਾਂ ਵੀ ਕੋਈ ਗੱਲ ਨਹੀਂ ਹੁੰਦੀ ਚੱਜ ਨਾਲ।
ਆਹੋ,
ਝੱਟ ਹੀ ਕੰਧਾਂ ਨੂੰ ਲੱਗ ਜਾਂਦੀ ਆ ਕੇ। ਚੱਲ ਠੀਕ ਆ ਫਿਰ, ਹੈਂ।
ਚੰਗਾ।
ਜ਼ਿਆਦਾ ਗਿੱਲੇ ਆ।
ਇਹ ਟਰੈਕਟਰ ਨਾਲ ਵਾਹੁਨੇ ਆ। ਮਾਤਾ ਤੁਰੀ ਆਉਣ ਡਈ ਆ। ਮਾਤਾ ਨੇ ਦੋ ਦਿਨ ਰਹਿਣਾ ਸੀ ਇੱਥੇ। ਪੁੱਛਦਾ ਹਾਂ ਮਾਤਾ ਨੂੰ। ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ, ਤੂੰ ਤੇ ਰਹਿਣਾ ਸੀ ਦੋ ਦਿਨ ਉੱਥੇ।
ਰਹਿਣਾ ਤੇ ਪੁੱਤ ਮੈਂ ਹੈਗਾ ਸੀ ਤੇ ਮੈਨੂੰ ਤੇ ਜੋਧੇ ਨੇ ਫੋਨ ਰਾਤੀਂ ਲਾਇਆ।
ਹਾਂ।
ਤੇ ਮਾਮਾ ਤੇਰਾ ਆਉਣ ਨਹੀਂ ਦਿੰਦਾ, ਉਹ ਠੀਕ ਨਹੀਂ ਸੀ।
ਮੈਂ ਵੀ ਸੋਚਣ ਡਿਆ ਤੁਹਾਡੇ ਵੱਲ ਵੇਖ ਕੇ, ਤੇ ਫੋਨ ਹੀ ਕਰ ਦਿੰਦੇ, ਮੈਂ ਲੈ ਆਉਣਾ ਤੁਹਾਡੇ ਤੋਂ।
ਫੋਨ ਪੁੱਤ ਮੈਨੂੰ ਲਾਉਣਾ ਨਹੀਂ ਆਇਆ ਤੇ ਮੈਂ ਸਹੀਏ ਸਹੀਏ ਹੁਣ ਤੁਰੀ ਆਈ। ਤੇ ਕੀ ਗੱਲ ਵਾ, ਘਰ ਉਹਨੇ ਫੋਨ ਲਾਇਆ ਹੈਗਾ ਜੋਧੇ ਨੇ ਮੈਨੂੰ।
ਤੁਹਾਨੂੰ ਪਤਾ ਹੀ ਆ ਕਲਾ ਦੋਵਾਂ ਜਾਣਿਆਂ ਦੀ, ਹੋਰ ਕੀ ਆ ਕਿ।
ਇਹਨਾਂ ਦੀ ਕਲਾ ਹੀ ਨਹੀਂ ਮੁੱਕਣੀ। ਜਦੋਂ ਮੈਂ ਇੱਥੇ ਸੀ ਤਾਂ ਵੀ ਕਲਾ, ਜੇ ਮੈਂ ਚਲ ਗਈ ਚਾਰ ਦਿਨ ਤਾਂ ਵੀ ਕਲਾ।
ਉਹੋ ਹੀ ਕਿ ਉਹ ਕਹਿੰਦੀ ਮੈਂ ਪੇਕੇ ਜਾਣਾ, ਉਹ ਕਹਿੰਦੀ ਮੈਂ ਪੇਕੇ ਜਾਣਾ।
ਦੱਸ ਤੇ ਵਾਰੀ ਵਾਰੀ ਚੱਲ ਜਾਂਦੀਆਂ ਇਹ।
ਤੇ ਹੋਰ?
ਇਹਨਾਂ ਦਾ ਕੁਛ ਨਹੀਂ ਹਾਲ। ਪਹਿਲੋਂ ਵੱਡੀ ਰਿਸ਼ਤਾ ਲੈ ਆਈ ਉਹ ਘਰ ਵਿੱਚ, ਤੇ ਹੁਣ ਇਹਨਾਂ ਦੀ ਲੜਾਈ ਨਹੀਂ ਮੁੱਕਦੀ। ਦੱਸ ਮੈਂ ਕੀ ਕਰਾਂ, ਇਹਨਾਂ ਤੇ ਮੈਨੂੰ ਬੜਾ ਦੁਖੀ ਕੀਤਾ।
ਦੁਖੀ ਅਸੀਂ ਵੀ ਨਾਲ ਹੀ ਦੁਖੀ ਆ ਕਿ ਤੂੰ ਕੱਲੀ ਥੋੜਾ ਦੁਖੀ ਆ।
ਨਹੀਂ, ਜੇ ਹੁਣ ਮੈਂ ਗਈ ਸੀ ਚਾਰ ਦਿਨ ਆਪਣੇ, ਆਪੇ ਮੈਨੂੰ ਜੋਧੇ ਨੇ ਘੱਲਿਆ ਵੀ ਜਾ ਤੂੰ ਚੱਲ ਜਾ ਤੇ ਆਪਣੇ ਭਰਾ ਦੇ ਕੋਲ ਰਹਿ ਪਈਂ ਚਾਰ ਦਿਨ।
ਰੀਸਾਂ ਬੜੀਆਂ ਕਰਦੀਆਂ ਇੱਕ ਦੂਜੇ ਨਾਲ ਕਿ।
ਰੀਸਾਂ।
ਅਜੇ ਬਗਾਨੀ ਹੁੰਦੀ ਫੇਰ ਪਤਾ ਨੀ ਕੀ ਕਰਦੀਆਂ।
ਅਜੇ ਤੇ ਦੋਵੇਂ ਭੈਣਾਂ ਸਕੀਆਂ ਵਾ।
ਆਹ, ਉਹ ਤੈਨੂੰ ਤਾਂ ਫੋਨ ਕੀਤਾ ਹੋਣਾ ਫੇਰ ਕਿ ਸਮਝਾਏ ਆ ਕੇ।
ਕੀ ਸਮਝਾਵਾਂ ਪੁੱਤ ਇਹਨਾਂ ਨੂੰ, ਇਹ ਕਿਸੇ ਦੀ ਮੰਨਦੀਆਂ ਵਾ?
ਆਹੋ, ਜਾਂ ਫੇਰ ਇਹਨਾਂ ਦੀ ਮੰਮੀ ਨਾਲ ਗੱਲ ਕਰ।
ਮੰਮੀ ਵਿਚਾਰੀ ਕਿਹੜੀ ਸੌਖੀ ਆ, ਧੀਆਂ ਵਾਲੇ ਪੁੱਤ ਸੌਖੇ ਨਹੀਂ ਹੁੰਦੇ।
ਤੇ ਹੋਰ ਫੇਰ ਜਾਂ ਫੇਰ ਸੱਦ ਫੋਨ ਕਰਕੇ ਉਹਨਾਂ ਨੂੰ।
ਅਸੀਂ ਵੀ ਧੀਆਂ ਵਾਲੇ, ਕੀ ਆਖੀਏ ਉਹਨਾਂ ਵਿਚਾਰਿਆਂ ਨੂੰ, ਇਹਨਾਂ ਸਮਝ ਤੇ ਇਹਨਾਂ ਨੂੰ ਚਾਹੀਦੀ ਆ।
ਤੇ ਦੁਖੀ ਇਹਨਾਂ ਕਰਕੇ ਹੀ ਆ ਆਪਾਂ।
ਦੁਖੀ ਤੇ ਪੁੱਤ ਅਸੀਂ ਹੈਗੇ ਆ। ਤੇ ਜੋਧਾ ਮੈਨੂੰ ਆਂਦਾ ਹੈਗਾ ਵੀ ਇਹਨਾਂ ਨੇ ਦੋਵੇਂ ਜਣੀਆਂ ਆਂਦਾ ਰੋਜ਼ ਜੁੰਡੋ ਜੁੰਡੀ ਹੁੰਦੀਆਂ ਵਾ। ਤੇ ਮੈਂ ਵੀ ਦੱਸ ਭੈਣਾਂ ਭੈਣਾਂ ਹੀ ਓ। ਹੈਂ, ਜੇ ਭੈਣਾਂ ਭੈਣਾਂ ਨਾ ਹੁੰਦੀਆਂ ਤੇ ਇਹਨਾਂ ਨੂੰ ਕੋਈ ਵੱਖਰੀਆਂ ਵੱਖਰੀਆਂ ਨੇ, ਇਹਨਾਂ ਨੂੰ ਕੋਈ ਗੁੱਸੇ ਹੁੰਦਾ?
ਚੱਲ ਮਾਤਾ, ਸਮਝਾ ਫੇਰ ਇਹਨਾਂ ਨੂੰ ਕਿ ਵੇਖੀ ਜਾਂਦੀ ਕੀ ਬਣਦਾ।
ਸਮਝਾਉਣਾ ਪੁੱਤ ਕੀ ਆ, ਕਿਤੇ ਰੂੜੀ ਘੱਟਾ ਦਵਾਈ ਦੂਈ ਵੀ ਫਸਲ ਚ ਪਾਈ ਆ ਕਿ ਐਵੇਂ ਇਹ ਲੜਦੇ ਰਹੇ ਤੇ ਤੁਸੀਂ ਵੇਂਹਦੇ ਰਹੇ ਇਹਨਾਂ ਵੱਲ।
ਮਾਤਾ, ਸਾਨੂੰ ਰੋਟੀ ਨਹੀਂ ਮਿਲਣ ਡਈ।
ਰੋਟੀ ਨਹੀਂ ਮਿਲਣ ਡਈ।
ਰਸੋਈ ਚ ਨਹੀਂ ਵੜਦੀਆਂ। ਚੱਲ ਮਾਤਾ, ਤੂੰ ਵੜ ਜਾ।
ਨਹੀਂ, ਮੈਂ ਫੇਰ ਰੋਟੀ ਪਾਣੀ ਤੁਹਾਡੀ, ਚੱਲ ਪੁੱਤ, ਜਿਸ ਤਰ੍ਹਾਂ ਦੀ ਮੇਰੇ ਕੋਲ ਪੱਕਿਆ ਕਰੂ, ਖਾ ਲਿਆ ਕਰ, ਇਹਨਾਂ ਨੂੰ ਲਾਹ ਆਉਂਦੇ ਚਾ ਪੇਕੇ ਜਾ ਕੇ।
ਪਹਿਲਾਂ ਤੇਰੇ ਹੱਥ ਦੇ ਖਾਂਦੇ ਸੀ, ਫੇਰ ਕੀ ਆ, ਜਾਣ ਦੇ ਇਹਨਾਂ ਨੂੰ।
ਨਹੀਂ ਵੀ ਕੋਈ ਨਹੀਂ, ਜਾਣ ਦੇ। ਤੇ ਤੁਸੀਂ ਨਾ ਕੁਛ ਵੀ ਆਖਿਓ ਤੇ ਕਲਾ ਨਾ ਪਾਇਓ।
ਚੱਲ ਕਰ ਗੱਲ ਮਾਤਾ।
ਆਹ।
ਮੈਂ ਬਾਹਰ ਵੇਹਨਾ ਵਾਂ।
ਮੈਂ ਆਉਂਦਿਆਂ ਹੀ ਕੀ ਕਰਨਾ, ਪਹਿਲਾਂ ਵੇਹਨੀ ਆ ਵੀ ਪਾਣੀ ਧਾਣੀ ਵੀ ਪੁੱਛਦੀਆਂ ਮੈਨੂੰ ਕਿ ਨਹੀਂ
ਉਹ ਤੈਨੂੰ ਪੁੱਛਣਗੀਆਂ, ਪੁੱਛਣਗੀਆਂ ਕਿਉਂ ਨਾ? ਲੜਾਈ ਤੈਨੂੰ ਦੋਵਾਂ ਭੈਣਾਂ ਦੀ ਆਪਣੀ ਆ। ਚੱਲ ਮਾਤਾ ਕਰੂ ਸੂਤਰ ਇਹਨਾਂ ਨੂੰ। ਆਪਾਂ ਵੇਹਨੇ ਬਾਹਰ ਹੋ ਕੇ ਤਮਾਸ਼ਾ ਇਹਨਾਂ ਦਾ।
ਹਾਏ, ਲੱਗਦਾ ਮੰਮੀ ਆ ਗਏ ਆ। ਮੰਮੀ ਨੇ ਦੱਸਿਆ ਵੀ ਨਹੀਂ ਫੋਨ ਕਰਕੇ ਕਿ ਮੈਂ ਆਉਣ ਲੱਗੀ ਆ। ਇਹ ਤੇ ਕਹਿਣ ਡੇ ਸੀ ਕਿੰਨੇ ਦਿਨ ਰਹਿਣਾ ਵਾ ਮੈਂ।
اک تے تار دے نال چمبڑی آ، اک پتا نہیں کتھے آ۔
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਰਾਜੀ?
ਹਾਂਜੀ, ਤੇ ਤੁਸੀਂ ਦੱਸਿਆ ਵੀ ਨਹੀਂ, ਤੁਸੀਂ ਤੇ ਕਹਿੰਦੇ ਸੀ ਮੈਂ 10 ਦਿਨ ਰਹਿ ਕੇ ਆਉਣਾ ਵਾ ਐਰਕਾਂ।
ਰਹਿਣਾ ਤੇ ਪੁੱਤ ਮੈਂ ਹੈਗਾ ਸੀ।
ਹਾਂ।
ਤੇ ਮਾਮਾ ਤੇ ਤੇਰਾ ਠੀਕ ਨਹੀਂ ਸੀ ਤੇ ਉਹ ਤੇ ਮੈਨੂੰ ਆਉਣ ਨਹੀਂ ਸੀ ਦਿੰਦੇ।
ਚਲ ਬਹਿ ਜਾ ਮੰਮੀ।
ਤੇ ਤੁਸੀਂ ਘਰ ਚ ਕੀ ਕਲਾ ਪਾਈ ਆ?
ਕਿੰਨੇ ਪਾਈ ਆ? ਕਿੰਨੇ ਦੱਸਤਾ ਵਾ?
ਕੀ ਪਤਾ ਵਾ ਮੈਨੂੰ, ਤੇ ਫੋਨ ਗਿਆ ਹੈਗਾ ਕੱਲ। ਤੇ ਮੈਨੂੰ ਕਿੱਥੇ ਤੁਸੀਂ ਚੈਨ ਦੇ ਨਾਲ ਉੱਥੇ ਰਹਿਣ ਦਿੱਤਾ ਵਾ।
ਮੰਮੀ, ਕੁਛ ਲਿਆਂਦਾ ਨਹੀਂ ਖਾਣ ਨੂੰ?
ਖਾਣ ਨੂੰ ਪੁੱਤ ਮੈਂ ਕੀ ਲਿਆਉਣਾ ਸੀ, ਤੁਰ ਕੇ ਤੇ ਆਈ ਬੱਸੋਂ, ਉੱਥੇ ਉਤਰੀ ਤੇ ਕੀ ਮੈਂ ਲਿਆਉਣਾ ਹੈਗਾ, ਤੇ ਲਿਆਂਦਾ ਨਹੀਂ। ਤੁਸੀਂ ਜੋ ਖਾਣਾ ਵਾ ਲੈ ਆਓ ਜਾ ਕੇ।
ਲੈ ਤੇ ਆਵਾਂਗੇ, ਫਿਰ ਵੀ ਮਾਂ ਦੇ ਝੋਲੇ ਦੀ ਤੇ ਝਾਕ ਹੁੰਦੀ ਆ ਨਾ, ਕੀ ਲਿਆਂਦਾ ਤੇ ਕੀ ਨਹੀਂ।
ਚੱਲ ਕੋਈ ਗੱਲ ਨਹੀਂ ਧੀਏ, ਹੁਣ ਮੈਂ ਫਿਰ ਕੁਛ ਖਰੀਦਿਆ ਹੀ ਨਹੀਂ ਅੱਡੇ ਦੇ ਉੱਤੇ ਤੇ ਕੁਛ ਵੀ ਨਹੀਂ।
ਮੰਮੀ, ਕਿੰਨੇ ਫੋਨ ਕੀਤਾ ਸੀ ਤੈਨੂੰ?
ਮੈਨੂੰ ਜੋਧੇ ਨੇ ਫੋਨ ਕੀਤਾ ਹੈਗਾ ਵੀ ਇਹ ਘਰ ਲੜਨ ਡਈਆਂ ਵਾ।
ਮੰਮੀ, ਇੰਨੇ ਲੜਾਈ ਪਾਈ ਉਹ ਵੱਡੀ ਨੇ।
ਉਹ ਕੀ ਆਂਦੀ ਆ ਤੈਨੂੰ?
ਐਵੇਂ ਹੀ, ਪੁੱਛ ਲਈਂ ਜਾ ਕੇ ਅੰਦਰ ਉਹਨੂੰ ਆਪੇ ਹੀ।
ਪੁੱਛਣਾ ਕੀ, ਆਪੇ ਦੱਸੂਗੀ ਕਿ ਮੈਂ ਉਹਨੂੰ ਕੀ ਪੁੱਛਣਾ ਵਾ।
ਆਹੋ।
ਤੇ ਕਿਤੇ ਮੈਨੂੰ ਤਾਂ ਤੁਸੀਂ ਜੀਣ ਨਹੀਂ ਦਿੰਦੀਆਂ, ਮੈਂ ਦੱਸ ਕੀ
ਮੰਮੀ, ਮੈਂ ਕੀ ਕੀਤਾ ਈ ਓ?
ਕੀਤਾ ਹੁਣ ਮੈਨੂੰ ਕੀ ਪਤਾ ਕੀ ਕੀਤਾ ਮੁੰਡੇ।
ਜਾਂ ਮੈਂ ਫੋਨ ਕੀਤਾ ਜਾਂ ਮਨਜੋਤ ਨੇ ਫੋਨ ਕੀਤਾ, ਅਸੀਂ ਤੇ ਤੇਰੇ ਤੱਕ ਕੋਈ ਗੱਲ ਹੀ ਨਹੀਂ ਪਹੁੰਚਾਈ।
ਮੁੰਡਾ ਮੈਨੂੰ ਭੱਜ ਭੱਜ ਪੈਣ ਡਿਆ ਹੈਗਾ ਤੇ ਆਪੇ ਉਹਨੇ ਮੈਨੂੰ ਘਲਾ ਦਿੱਤਾ ਵੀ ਜਾ ਤੂੰ ਪਤਾ ਲੈ ਆ ਆਪਣੇ ਭਰਾ ਦਾ ਜਾ ਕੇ। ਤੇ ਫੇਰ ਮੈਨੂੰ ਆਂਦਾ ਤੂੰ ਆਉਣਾ ਨਹੀਂ, ਤੂੰ ਆਉਣਾ ਨਹੀਂ, ਉਹ ਮੈਨੂੰ ਆਉਣ ਨਾ ਦੇਣ। ਤੇ ਮੇਰਾ ਰਾਤ ਦਾ ਜੀ ਨਹੀਂ ਸੀ ਲੱਗਦਾ। ਮੈਂ ਕਿਹਾ ਪਤਾ ਨਹੀਂ ਕੀ ਗੱਲ ਵਾ ਜਿਹੜਾ ਮੁੰਡੇ ਨੇ ਫੋਨ ਕੀਤਾ ਮੈਨੂੰ।
ਗੱਲ ਤੇ ਓਦਾਂ ਮੰਮੀ ਕੋਈ ਵੀ ਨਹੀਂ ਇੱਥੇ। ਗੱਲ ਕੀ ਹੋਣੀ, ਵੇਖ ਲੈ, ਅਸੀਂ ਅਰਮਾਨ ਨਾਲ ਮੈਂ ਕੰਮ ਕਰਨ ਡਈ ਆਂ ਆਪਣਾ, ਮੈਂ ਕਦੀ ਲੜਾਈ ਪਾਈ ਆ ਐਵੇਂ ਹੀ?
ਕੀ ਪਤਾ ਹੁਣ ਮੈਨੂੰ ਪੁੱਤ ਕੀ ਤੁਹਾਡੀਆਂ ਦੋਵਾਂ ਭੈਣਾਂ ਵਿੱਚ ਬਣਦਾ ਵਾ।
ਲੈ, ਮੰਮੀ ਆ ਵੀ ਗਏ ਵਾ, ਇਹਨਾਂ ਤੇ ਰਹਿਣਾ ਸੀਗਾ। ਵੇਖ, ਉਹਦੀ ਗੱਲ ਕਰ, ਉੱਥੇ ਬੈਠੀ ਗੱਲਾਂ ਸੁਣਾਈ ਜਾਣ ਡਈ ਉਹ। ਇਹ ਨਹੀਂ ਵੀ ਮੈਂ ਪਾਣੀ ਪੁੱਛ ਲਾਂ ਘੁੱਟ। ਬਹਿ ਗਈ ਲਾਗੇ। ਚੱਲ ਮੈਂ ਪਾਣੀ ਫੜਾਵਾਂ।
ਆਪ ਤੇ ਸੁੱਖ ਸਾਂਦ ਦੇ ਨਾਲ ਹੀ ਵੇਖ, ਕੱਪੜੇ ਵੀ ਸੋ ਧੋ ਧੋ ਕਿੰਨੇ ਪਾਏ ਆ। ਮੈਨੂੰ ਸਤਾ ਵਾ।
ਨਹੀਂ ਸੀਗੇ ਕੱਲ ਪਰਸੋਂ ਦੇ।
ਨਹੀਂ, ਮੈਨੂੰ ਸਤਾ ਵਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਰਾਜੀ?
ਹਾਂਜੀ। ਪਾਣੀ।
ਪਾਣੀ ਤੇ ਪੁੱਤ ਕੀ ਪੀਣਾ ਵਾ, ਮੈਨੂੰ ਤੇ ਬੜਾ ਹੈਗਾ, ਮੇਰਾ ਤਾਂ ਉੱਥੇ ਜੀ ਨਾ ਲੱਗੇ। ਤੇ ਮੈਂ ਆਖਿਆ ਪਤਾ ਨਹੀਂ ਕੀ ਗੱਲ ਵਾ, ਤੇ ਤੁਸੀਂ ਤੇ ਦੋਵੇਂ ਭੈਣਾਂ ਬੜੀਆਂ ਸੋਹਣੀਆਂ ਈ ਓ। ਇਹ ਲੀੜਾ ਕੱਪੜਾ ਧੋਣ ਡਈ।
ਤੂੰ ਮੈਨੂੰ ਨਾਲ ਲੈ ਜਾਂਦੀ, ਮੈਂ ਵੀ ਨਾਨਕੇ ਰਹਿ ਆਉਣਾ ਸੀਗਾ ਸਗੋਂ।
ਉਹ ਤੇ ਪੁੱਤ ਗਲਤੀ ਹੋਈ, ਤੂੰ ਮੈਨੂੰ ਆਹਨੀ ਓ ਮੈਂ ਜਾਣਾ ਤੇ ਮੈਂ ਤੈਨੂੰ ਨਾਲ ਲੈ ਜਾਂਦੀ।
ਸਹੀ ਗੱਲ, ਮੈਂ ਤੇ ਆਪ ਬਾਅਦ ਚ ਬੜਾ ਪਛਤਾਈ ਕਿ।
ਤੂੰ ਤੇ ਪੁੱਤ ਮੈਨੂੰ ਇੱਕ ਵਾਰ ਵੀ ਨਹੀਂ ਆਖਿਆ ਵੀ ਮੈਨੂੰ ਵੀ ਨਾਲ ਨਾਨਕੇ ਲੈ ਚੱਲ।
ਮੈਂ ਤੇ ਤੁਹਾਨੂੰ ਕਿਹਾ ਸੀਗਾ ਵੀ ਕੱਲ ਨੂੰ ਕੁੜੀ ਨੂੰ ਛੁੱਟੀਆਂ ਪੈ ਜਾਣੀਆਂ ਵਾ ਤੇ ਆਪਾਂ ਚੱਲ ਪਾਂਗੇ, ਪਰ ਤੁਸੀਂ ਤੇ ਮੈਨੂੰ ਉਡੀਕ ਹੀ ਨਹੀਂ ਕੀਤੀ ਮੇਰੀ ਤੇ।
ਮੰਮੀ, ਇਹਦੀ ਕਿਹੜੀ ਗੱਲ ਵਾ, ਇਹ ਤੇ ਤਿਆਰ ਹੀ ਰਹਿੰਦੀ ਆ ਕਿਤੇ ਨਾ ਕਿਤੇ।
ਚੱਲ ਪੁੱਤ, ਕੁੜੀ ਚਿੜੀ ਆ, ਉਹਦਾ ਜੀ ਕਰਦਾ ਹੋਊਗਾ ਜਾਣ ਨੂੰ। ਤੂੰ ਮੈਨੂੰ ਆਹਨੀ ਓ ਤੇ ਮੈਂ ਤੈਨੂੰ ਵੀ ਨਾਲ ਲੈ ਜਾਂਦੀ, ਮੈਨੂੰ ਤਾਂ ਤੁਸੀਂ ਦੋਵਾਂ ਭੈਣਾਂ ਨੇ ਕਿਸੇ ਨੇ ਵੀ ਨਹੀਂ ਆਖਿਆ।
ਮੰਮੀ, ਏਦਾਂ ਫੇਰ ਸਾਰਿਆਂ ਦਾ ਗਿਆਂ ਥੋੜੀ ਸਰਦਾ ਵਾ। ਚਲੋ ਘਰ 'ਚ ਇੱਕ ਜਣਾ ਗਿਆ ਹੋਵੇ ਤਾਂ ਫੇਰ ਸਰ ਜਾਂਦਾ ਵਾ।
ਚਲੋ ਇੱਕ ਜਾਣੀ ਚੱਲ ਜਾਂਦੀ, ਇੱਕ ਜਾਣੀ ਮੇਰੇ ਨਾਲ ਚੱਲ ਜਾਂਦੀ, ਇੱਕ ਜਾਣੀ ਤੂੰ ਪੇਕੇ ਚੱਲ ਜਾਂਦੀ, ਤੇ ਤੁਸੀਂ ਤੇ ਘਰ ਵਿੱਚ ਕਲਾ ਹੀ ਪਾ ਛੱਡੀ।
ਮੰਮੀ, ਕਲਾ ਮੈਂ ਨਹੀਂ ਪਾਈ, ਇਹਨੇ ਪਾਈ ਆ।
ਤੇ ਮੰਮੀ, ਮੈਂ ਕੱਲੀ ਚੱਲੀ ਸੀ ਨਾਲ ਨਿਆਣੇ ਲੈ ਕੇ।
ਇਹ ਤਾਂ ਮੰਮੀ ਪਹਿਲਾਂ ਗਈ ਸੀਗੀ।
ਮੰਮੀ, ਕਿੰਨਾ
ਹੁਣ ਤਾਂ ਵਾਰੀ ਮੇਰੀ ਸੀ।
ਗਈ ਨੂੰ ਤਾਂ ਹੋਇਆ ਵਾ, ਪਰ ਤੁਸੀਂ ਲੜਿਆ ਨਾ ਕਰੋ। ਜਾਓ ਤੁਸੀਂ ਦੋਵੇਂ ਚੱਲ ਜਾਓ, ਮੈਂ ਪਕਾ ਲੂੰਗੀ ਰੋਟੀਆਂ, ਅੱਗੇ ਵੀ ਮੁੰਡਿਆਂ ਨੂੰ ਪਕਾ ਕੇ ਖਵਾਲਦੀ ਰਹੀ ਆ।
ਇਹਨੂੰ ਜਾ ਲੈਣ ਦੋ ਤੇ ਮੈਂ ਫਿਰ ਆਪੇ ਬਾਅਦ ਚ ਚੱਲ ਜੂੰਗੀ।
ਤੇ ਤੁਸੀਂ ਮੇਰੇ ਮਗਰੋਂ ਹੀ ਏਦਾਂ ਕਰ ਲੈਂਦੀਆਂ ਤੇ ਨਾ ਮੁੰਡਿਆਂ ਨੂੰ ਸਤਾਉਂਦੀਆਂ।
ਤੇ ਮੈਂ ਤਿਆਰ ਹੋਈ ਸੀਗੀ ਤੇ ਫਿਰ ਇਹਨਾਂ ਨੂੰ ਚਾਹੀਦਾ ਸੀਗਾ ਨਾ ਮੈਨੂੰ ਜਾ ਲੈਣ ਦਿੰਦੇ।
ਉਹ ਹੁਣ ਕੀ ਪਤਾ ਤੁਹਾਡਾ ਦੋਵਾਂ ਭੈਣਾਂ ਦੇ ਵਿੱਚ ਕੀ ਤੁਹਾਡਾ ਸ਼ਰੀਕਾ ਵਾ।
ਸ਼ਰੀਕਾ ਲੈ ਇਹਦੇ ਚ ਕਾਹਦਾ ਸੀਗਾ, ਮੈਂ ਚੱਲੀ ਸੀਗੀ ਤੇ ਮੈਨੂੰ ਜਾਣ ਨਹੀਂ ਦਿੱਤਾ।
ਜਾਣ ਨਹੀਂ ਦਿੱਤਾ।
ਤੇ ਮਨਪ੍ਰੀਤ, ਇਹ ਤੇ ਗੱਲ ਹੈ ਹੀ ਸੀ ਨਾ ਵੀ ਜੇ ਤੂੰ ਪਹਿਲਾਂ ਗਈ ਤੇ ਹੁਣ ਮੇਰੀ ਵਾਰੀ ਬਣਦੀ ਸੀ ਜਾਣ ਦੀ। ਇਹ ਥੋੜੀ ਹਰ ਵਾਰੀ ਤੂੰ ਹੀ ਤਿਆਰ ਹੋ ਜਾਂਦੀ, ਜਿੱਥੇ ਜਾਣਾ ਹੁੰਦਾ ਤੂੰ ਹੀ ਚੱਲ ਜਾਂਦੀ ਆ। ਮੈਂ ਤਾਂ ਫਿਰ ਘਰ ਨਾਲ ਬੱਝ ਗਈ ਆ।
ਮੰਮੀ, ਬੱਝਣ ਵਾਲੀ ਕਿਹੜੀ ਗੱਲ ਵਾ, ਫਿਰ ਮੈਨੂੰ ਵੀ ਨਾਲ ਹੀ ਬੰਨ੍ਹਿਆ ਵਾ।
ਮੈਂ ਤਾਂ ਹੁਣ ਤੁਹਾਨੂੰ ਆਖਣ ਡਈ ਵੀ ਜਾਓ ਦੋਵੇਂ ਚੱਲ ਜਾਓ।
ਮੈਂ ਨਹੀਂ ਜਾਣਾ ਹੁਣ।
ਕਿ ਮੈਨੂੰ ਸਤਾ ਦੇਣਾ ਹੁੰਦਾ ਵਾ, ਜੇ ਮੈਂ ਭਰਾ ਆਪਣੇ ਕੋਲ ਇੰਨੀ ਚਿਰੀ ਗਈ ਤੇ ਤੁਸੀਂ ਮੈਨੂੰ ਉੱਥੇ ਟਿਕਣ ਨਹੀਂ ਦਿੱਤਾ, ਮੁੰਡਿਆਂ ਨੇ ਮੈਨੂੰ ਫੋਨ ਲਾ ਦਿੱਤਾ।
ਚੰਗਾ ਜਲੂਸ ਕਢਾਇਆ ਨਾ ਫਿਰ ਇਹਨਾਂ ਨੇ, ਨਾਲੇ ਫੋਨ ਕਰਾਇਆ ਉੱਥੇ।
ਮੈਂ ਨਹੀਂ ਕਰਵਾਇਆ, ਆਪੇ ਕਰਵਾਇਆ ਕੀਤਾ ਉਹਨੇ।
ਮੰਮੀ, ਅਸੀਂ ਦੋਵਾਂ ਜੀਆਂ ਨੇ ਨਹੀਂ ਨਾ ਕੀਤਾ ਤੈਨੂੰ ਫੋਨ।
ਉਹ ਤੇ ਆਂਦਾ ਨਾ ਕਿਤੇ ਪਕਾਉਂਦੀਆਂ ਵਾ, ਨਾ ਰਸੋਈ ਵਿੱਚ ਵੜਦੀਆਂ ਹੈਗੀਆਂ, ਤੇ ਤੂੰ ਮੰਮੀ ਆ ਜਾ ਤੇ ਇਹਨਾਂ ਨੂੰ ਸਮਝਾ।
ਮੈਂ ਤਾਂ ਸਵੇਰ ਦੀ ਲੱਗੀ
ਤੁਸੀਂ ਤੇ ਪੁੱਤ ਸਮਝਦੀਆਂ ਹੀ ਨਹੀਂ ਗੀਆਂ ਮੇਰੀ ਗੱਲ।
ਮੈਂ ਤਾਂ ਸਵੇਰ ਦੀ ਉੱਠ ਕੇ ਲੱਗੀ ਆ।
ਮੈਂ ਤੇ ਉੱਠਣਾ ਸੀਗਾ ਤੇ ਮੇਰੇ ਤੇ ਢਿੱਡ ਪੀੜ ਇੰਨੀ ਹੋਈ ਜਾਵੇ, ਉਹ ਨਹੀਂ ਮੇਰਾ ਕਿਸੇ ਨੇ ਵੀ ਪੁੱਛਿਆ ਵੀ ਢਿੱਡ ਪੀੜ ਹੋਣ ਡਈ ਆ ਕਿ ਕੀ ਹੋਣ ਡਿਆ ਵਾ ਤੈਨੂੰ।
ਅਜੇ ਤੇ ਪੁੱਤ ਤੁਸੀਂ ਦੋਵੇਂ ਭੈਣਾਂ ਹੀ ਹੋ, ਜੇ ਕੋਈ ਵਿੱਚ ਹੋਰ ਆਉਂਦੀ ਤੇ ਫੇਰ ਕੀ ਕਰਦੀਆਂ?
ਤੇ ਚੰਗੀ ਰਹਿਣਾ ਸੀਗਾ, ਤੇ ਐਵੇਂ ਪੰਗਾ ਹੀ ਪਾ ਲਿਆ। ਉੱਤੋਂ ਨਾ ਮੈਨੂੰ ਜਾਣ ਦਿੱਤਾ, ਉੱਤੋਂ ਫੋਨ ਕਰਕੇ ਤੁਹਾਨੂੰ ਵੀ ਸੱਦ ਲਿਆ।
ਚੱਲ ਜਾਓ, ਚੱਲ ਜਾਓ ਤੁਸੀਂ ਦੋਵੇਂ।
ਮੈਂ ਵੀ ਨਹੀਂ ਜਾਣਾ ਹੈਗਾ, ਇਹ ਏਦਾਂ ਕਲਾ ਪਾ ਕੇ ਜਾਣ ਦਾ ਫਾਇਦਾ ਕੀ ਆ?
ਤੇ ਮੈਨੂੰ ਹੀ ਸਤਾ ਹੈਗਾ ਏ। ਨੱਠੀ ਆਈ, ਮੈਂ ਤੁਰ ਕੇ ਆਈ ਆ।
ਨਹੀਂ, ਤੁਸੀਂ ਰਹਿ ਲੈਣਾ ਸੀਗਾ, ਉਹਨੇ ਤਾਂ ਓਦਾਂ ਹੀ ਫੋਨ ਕਰ ਦਿੱਤਾ ਹੋਣਾ ਵਾ।
ਉਹ ਤੇ ਆਂਦਾ ਸੀ ਵੀ ਕਦੋਂ ਆਉਣਾ ਵਾ ਤੂੰ ਬੀਬੀ, ਆ ਜਾ ਮੰਮੀ, ਆ ਜਾ ਮੰਮੀ, ਆ ਜਾ। ਤੇ ਮੈਂ ਦਿਨ ਨਾ ਚੜ੍ਹਿਆ ਤੇ ਮੈਂ ਜਿਉਂ ਤੁਰੀ ਤੇ ਹੁਣ ਮੈਂ ਪਹੁੰਚੀ ਆਣ ਕੇ। ਪਤਾ ਤੁਹਾਨੂੰ ਬਿਮਾਰ ਮੈਂ ਓਦਾਂ ਰਹਿਨੀ ਆ।
ਚਲੋ ਫੇਰ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਸਾਡਾ ਤੇ ਏਦਾਂ ਹੀ ਚੱਲਦਾ ਵਾ।
ਚੱਲਦਾ ਵਾ, ਚੰਗੀ ਕੀਤੀ ਆ ਤੁਸੀਂ, ਹੱਦ ਕਰ ਦਿੱਤੀ ਆ।